ਕਿੰਨਾ ਕੁ ਮੁਸ਼ਕਿਲ ਹੈ ਆਪਣੀ ਜ਼ੁਬਾਨ ਨੂੰ ਬੰਦ ਰੱਖਣਾ, ਕਿੰਨਾ ਕੁ ਮੁਸ਼ਕਿਲ ਹੈ ਇਸ ਬੇਲਗਾਮ ਸੋਚ ਨੂੰ, ਹੱਥਾਂ ਨੂੰ, ਦਿਮਾਗ ਨੂੰ ਕੰਟਰੋਲ ਕਰਨਾ। ਕੀ ਇਨਸਾਨ ਦਾ ਖੁਦ ਤੇ ਵੱਸ ਨਹੀਂ ਰਿਹਾ, ਜਾਂ ਫਿਰ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਉਸ ਨੂੰ ਹੱਕ ਮਿਲ ਚੁੱਕਿਆ, ਉਹ ਕਿਸੇ ਨੂੰ ਵੀ ਕੁਝ ਵੀ ਕਦੇ ਵੀ ਕਹਿ ਸਕਦਾ ਹੈ। ਇੱਕ ਕੁੜੀ ਜਿਸ ਦੀ ਜਾਨ ਉਸਦੇ ਹੀ ਪਤੀ ਨੇ ਲੈ ਲਈ, ਪਰਿਵਾਰਕ ਮੈਂਬਰਾਂ ਤੇ ਮੁਸੀਬਤ ਤਾਂ ਆਈ ਹੀ ਕਿ ਉਸਦੇ ਦੋ ਬੱਚੇ ਅਨਾਥ ਹੋ ਗਏ, ਪਰ ਨਾਲ ਹੀ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਕਮੈਂਟਾਂ ਤੋਂ ਇਹ ਪਰਿਵਾਰ ਇੰਨਾ ਜ਼ਿਆਦਾ ਦੁਖੀ ਹੋਇਆ ਕਿ ਹੁਣ ਨਿਰਾਸ਼ਾ ਦੇ ਵਿੱਚ, ਗੁੱਸੇ ਦੇ ਵਿੱਚ ਪਤਾ ਨਹੀਂ ਉਹ ਕੀ ਕੁਝ ਕਰ ਜਾਵੇ। ਜਦੋਂ ਕੋਈ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਆਪਾਂ ਕਹਿੰਦੇ ਹਾਂ ਕਿ ਉਹ ਰੱਬ ਨੂੰ ਪਿਆਰਾ ਹੋ ਗਿਆ। ਰੱਬ ਨੂੰ ਪਿਆਰੇ ਹੋਏ ਇਹਨਾਂ ਬੰਦਿਆਂ ਦਾ ਵੀ ਅਸੀਂ ਕੋਈ ਖਿਆਲ ਨਹੀਂ ਕਰਦੇ। ਜਦੋਂ ਦੁਨੀਆ ਤੋਂ ਕੋਈ ਜਾ ਹੀ ਚੁੱਕਿਆ, ਉਸ ਤੋਂ ਬਾਅਦ ਵੀ ਉਸ ਦੇ ਬਾਰੇ ਇਹੋ ਜਿਹੀਆਂ ਗੱਲਾਂ ਲਿਖਣੀਆਂ ਕਿ ਪਰਿਵਾਰ ਦੇ ਦੁੱਖ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਜਾਵੇ। ਇਹ ਗੱਲਬਾਤ ਸਾਹਮਣੇ ਆਈ ਹੈ ਜਿਸ ਦੇ ਵਿੱਚ ਕੁੜੀ ਆਖ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਮੈਂਟਾਂ ਦੇ ਰਾਹੀਂ ਉਹਨਾਂ ਦੇ ਇਸ ਪਰਿਵਾਰ ਨੂੰ ਇਹੋ ਜਿਹੀ ਠੇਸ ਪਹੁੰਚ ਰਹੀ ਹੈ ਕਿ ਉਹ ਮਾਨਸਿਕ ਪਰੇਸ਼ਾਨੀ ਦਾ, ਮਾਨਸਿਕ ਪੀੜਾ ਦਾ ਸ਼ਿਕਾਰ ਤੱਕ ਹੋ ਰਹੇ ਨੇ।
ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ, ਧੀਆਂ ਭੈਣਾਂ ਹਰ ਕਿਸੇ ਦੀਆਂ, ਹਰ ਕਿਸੇ ਦੀਆਂ ਇੱਦਾਂ ਹੀ ਮਰਨਗੀਆਂ। ਮੈਂ ਅੱਜ ਮੇਰੀ ਭੈਣ ਨਾਲ ਹੋਇਆ, ਸਾਡੀ ਧੀ ਨਾਲ ਧੱਕਾ, ਕੱਲ੍ਹ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ। ਜਿਹੜੇ ਲੋਕ ਫੇਸਬੁੱਕ ਤੇ, ਕਿਸੇ ਤੇ ਵੀ, WhatsApp ਤੇ ਕਮੈਂਟ ਕਰਦੇ ਆ, ਮਰ ਗਈ, ਗੰਦ ਖਤਮ ਹੋ ਗਿਆ, ਕੋਈ ਨਾ, ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜੇ ਹੋਵੋਗੇ, ਜੇ ਇੱਦਾਂ ਹੀ ਸਾਥ ਦਿਓਗੇ, ਜੇ ਇੱਦਾਂ ਹੀ ਬੋਲੋਗੇ। ਕ- ਮੈਨੂੰ ਹੁਣ ਕੋਈ ਡਰ ਨਹੀਂ, ਜਿਹਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ। ਜੇ ਕਿਸੇ ਨੂੰ ਦੁੱਖ ਲੱਗਿਆ, ਮੇਰੇ ਕੋਲੇ ਖੁਦ ਆਵੋ, ਮੈਂ ਇਕੱਲੀ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਪਾਪਾ ਇਕੱਲੇ ਨੇ। ਹੁਣ ਅਸੀਂ ਡਰਦੇ, ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ।
ਕੀ ਮਾ- ਕੀ ਧੱਕਾ ਹੋਇਆ ਜੀ?
ਮੇਰਾ ਨਾਮ ਰਾਜਵਿੰਦਰ ਕੌਰ ਆ। ਬਲਵਿੰਦਰ ਕੌਰ ਮੇਰੀ ਭੈਣ ਸੀ, ਮੇਰੇ ਨਾਲੋਂ ਛੋਟੀ ਸੀਗੀ। ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਅਤੇ ਉਹਨੂੰ ਬਾਹਰ ਭੇਜਿਆ, ਸਾਰਿਆਂ ਨੇ ਹੈਲਪ ਕੀਤੀ। ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਏ ਸੀ। ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ, ਮੈਡੀਕਲ ਪ੍ਰੋਬਲਮ। ਡਾਕਟਰ ਨੇ ਕਿਹਾ ਕਿ ਉਹਨਾਂ ਦੀ ਸਰਜਰੀ ਹੋਊਗੀ। ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ। ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਅਤੇ ਉਹਨਾਂ ਨੂੰ ਗਿਆ ਨੂੰ ਹੁਣ ਦੋ ਸਾਲ ਹੋ ਗਏ ਸੀ। ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ, ਨਹੀਂ ਸੀ, ਉਹ ਕਹਿੰਦੇ ਸੀ ਹਜੇ ਮੇਰੀ ਮਨੀ ਪ੍ਰੋਬਲਮ ਹੈ, ਮੈਂ ਨਹੀਂ ਬੁਲਾ ਸਕਦੀ। ਦੋ ਵਾਰੀ ਇਹਨਾਂ ਦਾ ਲਾਇਆ ਵੀ, ਉਹ ਰਿਫਿਊਜ਼ਲ ਆ ਗਈ। ਜਦੋਂ ਰਿਫਿਊਜ਼ਲ ਆ ਜਾਂਦੀ ਆ, ਬਲੇਮ ਸਾਨੂੰ ਕਰਦੇ ਆ, ਮੇਰੇ ਫਾਦਰ ਸਾਹਿਬ ਨੂੰ ਕਰਦੇ। ਪਰ ਜੋ ਇੱਥੇ ਬੋਲਦਾ ਸੀ, ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ, ਮਾਰ ਦੇਣਾ, ਪਰ ਸਾਨੂੰ ਸੱਚ ਨਹੀਂ ਸੀ ਆਉਂਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ। ਪਰ ਉਹਨੇ ਉਹਦੇ ਮਨ ਵਿੱਚ ਉਹੀ ਗੱਲ ਰਹੀ, ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ। ਉਹ ਇਹੀ ਕਹਿੰਦਾ ਸੀ, ਉਹ ਮੈਨੂੰ ਵੀ ਕਹਿੰਦਾ ਸੀ, ਮੇਰੇ ਹਸਬੈਂਡ ਨੂੰ ਕਹਿੰਦਾ ਸੀ, ਆਪਣੇ ਵਾਲੀ ਨੂੰ ਇੱਧਰ ਮਾਰ ਦੇ, ਮੈਂ ਆਪਣੇ ਵਾਲੀ ਨੂੰ ਕੈਨੇਡਾ ਮਾਰੂੰਗਾ। ਅੱਗੇ ਪਹਿਲਾਂ ਨਿਊਜ਼ ਆਈ ਆ, ਮੈਂ ਕੁਛ ਨਹੀਂ ਬੋਲਿਆ, ਖੁੱਲ੍ਹ ਕੇ ਨਹੀਂ ਬੋਲਿਆ, ਮੈਂ ਨਹੀਂ ਸਾਰਾ ਕੁਛ ਮੈਂ ਚੁੱਪ ਕਰਨਾ ਚਾਹੁੰਦੀ। ਹੁਣ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ, ਪਰ ਮੈਂ ਹੁਣ ਚੁੱਪ ਨਹੀਂ ਬਹਿੰਦੀ।
ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ, ਧੀਆਂ ਭੈਣਾਂ ਹਰ ਕਿਸੇ ਦੀਆਂ, ਹਰ ਕਿਸੇ ਦੀਆਂ ਇੱਦਾਂ ਹੀ ਮਰਨਗੀਆਂ। ਮੈਂ ਅੱਜ ਮੇਰੀ ਭੈਣ ਨਾਲ ਹੋਇਆ, ਸਾਡੀ ਧੀ ਨਾਲ ਧੱਕਾ, ਕੱਲ੍ਹ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ। ਜਿਹੜੇ ਲੋਕ ਫੇਸਬੁੱਕ 'ਤੇ, ਕਿਸੇ 'ਤੇ ਵੀ, WhatsApp 'ਤੇ ਕਮੈਂਟ ਕਰਦੇ ਆ, ਮਰ ਗਈ, ਗੰਦ ਖਤਮ ਹੋ ਗਿਆ, ਕੋਈ ਨਾ, ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜ੍ਹੇ ਹੋਵੋਗੇ, ਜੇ ਇੱਦਾਂ ਹੀ ਸਾਥ ਦਿਓਗੇ, ਜੇ ਇੱਦਾਂ ਹੀ ਬੋਲੋਗੇ। ਮੈਨੂੰ ਹੁਣ ਕੋਈ ਡਰ ਨਹੀਂ, ਜਿਹਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ। ਜੇ ਕਿਸੇ ਨੂੰ ਦੁੱਖ ਲੱਗਿਆ, ਮੇਰੇ ਕੋਲੇ ਖੁਦ ਆਵੋ, ਮੈਂ ਇਕੱਲੀ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਪਾਪਾ ਇਕੱਲੇ ਨੇ। ਹੁਣ ਅਸੀਂ ਡਰਦੇ, ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ।